ਹੁਣ ਇਹਨੂੰ ਇਦਾਂ ਸਮਝ ਲਓ, ਆਹ ਨਾ ਸ਼ਰਬਤ ਬੜਾ ਸਵਾਦ ਹੈ, ਇਹ ਸ਼ਰਬਤ ਬੜਾ ਟੇਸਟੀ ਹੈ, ਬੜਾ ਵਧੀਆ ਸ਼ਰਬਤ, ਮਿੱਠਾ ਸ਼ਰਬਤ ਹੈ, ਪਰ ਪਾਇਆ ਇਹਦੇ 'ਚ ਜ਼ਹਿਰ ਹੈ। ਤੈਨੂੰ 10 ਕੁ ਮਿੰਟ ਪੀਂਦਿਆਂ ਪੀਂਦਿਆਂ ਸਵਾਦ ਬੜਾ ਆਣਾ, ਪਰ ਅੱਧੇ ਘੰਟੇ 'ਚ ਤੂੰ ਮਰ ਜਾਣਾ ਹੈ। ਤਾਂ ਪੀ ਲਓਗੇ ਤੁਸੀਂ? ਲੈ ਵੀ ਸਵਾਦ ਬੜਾ ਹੈ। ਤਾਂ ਦੂਜੇ ਪਾਸੇ ਕਿਹਾ ਜਾਵੇ, ਆਹ ਕੜਵਾ ਰਸ ਹੈ, ਇਹ ਕੜਵਾ ਰਸ ਹੈ, ਕੁੜੱਤਣ ਹੈ, ਕੜਵੀ ਹੈ, ਪਰ ਅਗਰ ਇਹ ਪੀ ਲਏਗਾ ਤਾਂ ਸਾਰੀ ਜ਼ਿੰਦਗੀ, ਆ ਤੈਨੂੰ 15-20 ਮਿੰਟ ਲੱਗਣਗੇ ਪੀਣ ਨੂੰ, ਕੜਵਾਪਨ, ਪਰ ਅਗਰ ਪੀ ਲਏਗਾ ਤਾਂ ਸਾਰੀ ਜ਼ਿੰਦਗੀ ਤੰਦਰੁਸਤ ਰਹੇਗਾ। ਤਾਂ ਫਿਰ ਤੁਸੀਂ ਕੀ ਪੀਣਾ ਪਸੰਦ ਕਰੋਗੇ? ਉਹ ਮਿੱਠਾ ਮਿੱਠਾ ਸ਼ਰਬਤ ਰੂਪੀ ਜ਼ਹਿਰ ਜਾਂ ਉਹ ਕੜਵਾ ਕੜਵਾ ਉਹ ਅੰਮ੍ਰਿਤ ਜਿਹਦੇ ਨਾਲ ਸਾਰੀ ਜ਼ਿੰਦਗੀ ਤੰਦਰੁਸਤੀ ਦੇਣੀ ਹੈ? ਜਵਾਬ ਦੇਣਾ ਜ਼ਰਾ ਸਾਨੂੰ। ਜਿਹੜਾ ਸਮਝਦਾਰ ਹੋਏਗਾ ਨਾ, ਉਹ ਕਹੇਗਾ, ਅਗਰ ਇਹ 15-20 ਮਿੰਟ, ਅੱਧਾ ਘੰਟਾ ਇਹ ਕੜਵਾ ਪੀ ਕੇ ਮੈਨੂੰ ਪੂਰੀ ਲਾਈਫ ਦੀ ਖੁਸ਼ੀ ਮਿਲਦੀ ਹੈ, ਤੰਦਰੁਸਤੀ ਮਿਲਦੀ ਹੈ, ਤਾਂ ਭਾਈ ਮੈਂ ਇਹ ਪੀਣ ਨੂੰ ਤਿਆਰ। ਤਾਂ ਜੇ 15-20 ਮਿੰਟ ਮਿਠਾਸ ਦੇ ਨਾਲ, ਇਹ ਸਵਾਦ ਦੇ ਨਾਲ ਜੇ ਮੈਨੂੰ ਪੂਰੀ ਜ਼ਿੰਦਗੀ ਦਾ ਰੋਗ ਮਿਲਦਾ, ਤਾਂ ਮੈਂ ਛੱਡਣ ਨੂੰ, ਕਹਿ ਦਿਓ। ਤਾਂ ਹੁਣ ਯਾਦ ਰੱਖਿਓ, ਗੱਲ ਤੁਸੀਂ ਕਹੀ ਹੈ। ਹੁਣ ਜਦੋਂ ਤੁਹਾਡੇ ਮੂਹਰੇ ਕੋਈ ਚੀਜ਼ ਆਵੇ ਨਾ, ਖਾਣ ਤੋਂ ਪਹਿਲਾਂ ਸੋਚ ਲਿਓ, ਸਵਾਦ ਦੇਖ ਰਿਹਾ, ਬਿਮਾਰੀ ਦੇਖ ਰਿਹਾ ਇਹਦੇ ਨਾਲ ਜੁੜੀ ਹੋਈ ਆ। ਮੈਂ ਚੀਜ਼ ਜਿੱਦਾਂ ਕਈ ਕਹਿੰਦੇ ਨਾ, ਲੈ ਵੀ ਉਹ ਸਾਗ ਸਬਜ਼ੀਆਂ ਦਾ ਕੀ ਖਾਣਾ, ਪਰ ਇਹਨਾਂ ਸਬਜ਼ੀਆਂ 'ਚ ਹੀ ਜੀਵਨ ਸ਼ਕਤੀ ਹੈ ਕਿ ਅਗਰ ਇਨਸਾਨ ਇਹ ਜਦੋਂ ਰਿਸ਼ੀ ਮੁਨੀ ਕਿਉਂ ਕਹਿੰਦੇ ਪਿਓਰ ਵੈਜੀਟੇਰੀਅਨ ਬਣੋ, ਪਿਓਰ ਵੈਜ ਖਾਓ, ਕਿਉਂਕਿ ਪਤਾ ਹੈ ਕਿ ਇਹਦੇ 'ਚ ਐਨਰਜੀ ਹੈ। ਜਿੰਨੀਆਂ ਅਸੀਂ ਤਾਜ਼ੀਆਂ ਹਰੀਆਂ ਕੱਚੀਆਂ ਸਬਜ਼ੀਆਂ ਖਾਂਦੇ, ਉਨਾ ਹੀ ਹੈਲਦੀ ਵੀ, ਕਹਿ ਦਿਓ, ਜ਼ਿਆਦਾ ਰਹਿੰਦੇ ਆ। ਪਰ ਬੰਦਾ ਲੱਭਦਾ ਸਵਾਦ ਕਿ ਨਹੀਂ, ਜਦ ਤੱਕ ਮਸਾਲੇ ਨਾ ਪਾਏ ਜਾਣ, ਮਿਰਚਾਂ ਨਾ ਪਾਈਆਂ ਜਾਣ, ਜਦ ਤੱਕ ਨਾ ਉਹ ਚਟਪਟਾ ਵਿੱਚ ਕੋਈ ਰੰਗ ਨਾ ਦਿੱਤਾ ਜਾਵੇ, ਉਦੋਂ ਤੱਕ ਖਾਣ ਦਾ ਮਜ਼ਾ, ਕਿਉਂਕਿ ਜ਼ਬਾਨ ਨਾ ਚਟਪਟਾ ਲੱਭਦੀ ਹੈ। ਪਰ ਇਹ ਚਟਪਟਾ ਚਟਪਟਾ ਕਰਦੇ ਕਰਦੇ ਨਾ ਜ਼ਿੰਦਗੀ ਚਟਪਟ ਹੋ ਜਾਂਦੀ ਹੈ। ਸਮਝਦੇ ਹੋ ਕਿ ਨਹੀਂ? ਇਹ ਜ਼ਿੰਦਗੀ, ਬੰਦਾ ਕਹਿੰਦਾ ਨਾ, ਇਹ ਜ਼ਿੰਦਗੀ ਮੇਰੀ ਖਤਮ ਹੋ ਗਈ, ਇਹ ਜ਼ਿੰਦਗੀ ਮੇਰੀ ਤਹਿਸ ਨਹਿਸ ਹੋ ਗਈ। ਬਸ ਇਹ ਕਿੱਦਾਂ ਤਹਿਸ ਨਹਿਸ ਹੋਈ? ਕਿਉਂਕਿ ਤੇਰੀਆਂ ਬੁਰੀਆਂ ਆਦਤਾਂ ਹੀ ਤੈਨੂੰ ਇੱਥੇ ਤੱਕ, ਕਹਿ ਦਿਓ, ਲੈ ਗਈਆਂ। ਜਿੱਦਾਂ ਕਹਿੰਦੇ ਆ ਨਾ, ਕਹਾਵਤ ਹੈ ਕਿ ਰਾਵਣ ਦਾ ਅੰਤ ਰਾਵਣ ਨੂੰ ਸੀਤਾ ਤੱਕ ਲੈ ਗਿਆ, ਤਾਂ ਅਸੀਂ ਕਹਾਂਗੇ ਇਨਸਾਨ ਦਾ ਅੰਤ ਇਨਸਾਨ ਨੂੰ ਸਵਾਦਾਂ ਤੱਕ ਲੈ ਜਾਂਦਾ ਹੈ, ਇਨਸਾਨ ਦਾ ਅੰਤ ਇਨਸਾਨ ਨੂੰ ਬੁਰੀਆਂ ਆਦਤਾਂ ਤੱਕ ਲੈ ਜਾਂਦਾ ਹੈ, ਕਿਉਂਕਿ ਬੁਰੀ ਆਦਤ ਆਈ ਤਾਂ ਇਨਸਾਨ ਦੀ ਜ਼ਿੰਦਗੀ ਦੀ ਖੁਸ਼ੀ, ਇਨਸਾਨ ਦੀ ਜ਼ਿੰਦਗੀ ਦੀ ਤੰਦਰੁਸਤੀ, ਇਨਸਾਨ ਦੀ ਜ਼ਿੰਦਗੀ ਦਾ ਆਨੰਦ। ਇਸ ਕਰਕੇ ਭਾਈ ਸਮਝਦਾਰ ਬਣੀਏ, ਜੇ ਦਹਨ ਕਰਨਾ ਹੈ ਤਾਂ ਬਾਹਰਲੇ ਪੁਤਲੇ ਦਾ ਨਹੀਂ, ਆਪਣੇ ਅੰਦਰ ਦੀਆਂ। ਔਰ ਕਿੱਦਾਂ ਦਹਨ ਕਰਨਾ ਹੈ, ਦੱਸਤਾ ਕਿ ਨਹੀਂ ਤੁਹਾਨੂੰ? ਚਲੋ ਤੁਸੀਂ ਬੜਾ ਪੁਤਲਾ ਨਾ ਤਿਆਰ ਕਰੋ, ਛੋਟਾ ਜਿਹਾ ਹੀ ਕਰ ਲਓ, ਕਾਗਜ਼ ਤੇ ਲਿਖ ਲਓ ਛੋਟੇ ਜਿਹੇ ਨੂੰ, ਇੱਕ ਪੇਜ ਲੈ ਕੇ ਉੱਤੇ ਲਿਖ ਲਓ, ਮੇਰੀ ਆਹ ਬੁਰਾਈ ਹੈ। ਚਲੋ ਜੇ ਮੇਰੇ ਅੰਦਰ 100 ਬੁਰਾਈਆਂ ਹੈ, ਮੈਂ 100 ਨੂੰ ਇਕੱਠਾ ਨਹੀਂ ਛੱਡ ਸਕਦਾ, ਤਾਂ ਕਮ ਸੇ ਕਮ ਅੱਜ ਇੱਕ ਨੂੰ ਹੀ ਛੱਡਾਂ।
ਸਮਝਦੇ ਹੋ ਕਿ ਨਹੀਂ? ਕਿਉਂਕਿ ਹਰ ਸਾਲ ਵੀ ਅਗਰ ਅਸੀਂ ਇੱਕ ਬੁਰਾਈ ਵੀ ਖਤਮ ਕਰਦੇ ਚਲੇ ਜਾਵਾਂਗੇ ਤਾਂ ਕਮ ਸੇ ਕਮ ਤਿਉਹਾਰ ਦਾ ਕੋਈ ਫਾਇਦਾ ਤਾਂ ਹੋ ਗਿਆ ਕਿ ਇਹ ਆਇਆ ਸੀ ਤਾਂ ਮੇਰੇ ਅੰਦਰੋਂ ਕੋਈ ਨਾ ਕੋਈ ਬੁਰੀ ਆਦਤ ਨੂੰ ਖਤਮ ਕਰਕੇ ਗਿਆ, ਫਿਰ ਤਾਂ ਸਫਲ ਹੈ, ਫਿਰ ਉਹ ਤਿਉਹਾਰ ਸਫਲ ਹੈ। ਤਾਂ ਜੇ ਮੇਰੀ ਬੁਰਾਈ ਉਸ ਤਰ੍ਹਾਂ ਹੀ ਬਣੀ ਹੋਈ ਹੈ, ਉਹ ਤਿਉਹਾਰ ਆਇਆ ਚਲਾ ਗਿਆ ਪਰ ਮੇਰਾ ਕੋਈ ਸੁਧਾਰ ਹੀ ਨਹੀਂ ਹੋਇਆ, ਤਾਂ ਫਿਰ ਉਹ ਆਇਆ ਵਿਅਰਥ ਚਲਾ ਗਿਆ, ਫਿਰ ਉਹਦਾ ਫਾਇਦਾ ਕੀ ਹੈ ਸਾਨੂੰ? ਇਸ ਲਈ ਅੱਜ ਤੁਸੀਂ ਆਪਣੇ ਆਪ ਚੈੱਕ ਕਰਨਾ ਕਿ ਮੈਂ ਕਿਹੜੀ ਬੁਰਾਈ ਨੂੰ ਜਾ ਕੇ ਸਾੜਨਾ ਹੈ। ਹੁਣ ਕੀ ਕਰਨਾ, ਕਾਗਜ਼ ਤੇ ਲਿਖ ਲਓ, ਪੁਤਲਾ ਵੀ ਨਾ ਸਾੜੋ, ਮੈਂ ਕਾਗਜ਼ ਤੇ ਛੋਟਾ ਜਿਹਾ ਪੁਤਲਾ ਬਣਾ ਲਓ, ਏਦਾਂ ਗੋਲ ਜਿਹਾ ਮੂੰਹ ਬਣਾ ਲਓ, ਥੱਲੇ ਏਦਾਂ ਲਾਈਨ ਖਿੱਚ ਦਿਓ, ਦੋ ਲੱਤਾਂ ਦੋ ਬਾਹਾਂ ਏਦਾਂ ਬਣਾ ਦਿਓ। ਸਿੰਪਲ ਜੀ ਗੱਲ ਹੈ, ਜਿੱਦਾਂ ਬੱਚੇ ਬਣਾਈ ਦਿੰਦੇ ਆ ਕਾਰਟੂਨ ਜਿਹਾ, ਬਣਾਤਾ ਕਿ ਨਹੀਂ? ਹੁਣ ਉੱਤੇ ਇਹ ਨਹੀਂ ਲਿਖਣਾ ਰਾਵਣ, ਉੱਥੇ ਲਿਖਣਾ ਇਹ ਮੇਰੀ ਬੁਰਾਈ ਦਾ ਪੁਤਲਾ, ਮੇਰੇ ਅੰਦਰਲੀ ਬੁਰਾਈ ਦਾ ਪੁਤਲਾ। ਹੁਣ ਉਹ ਜਿਹੜਾ ਗੋਲ ਜਿਹਾ ਮੂੰਹ ਬਣਾਇਆ ਨਾ, ਉਹਦੇ ਵਿੱਚ ਆਪਣੀ ਬੁਰਾਈ ਲਿਖ ਦਿਓ, ਕ੍ਰੋਧ, ਨਫ਼ਰਤ, ਯਾਨੀ ਜੋ ਵੀ ਹੈ, ਸਮੋਕਿੰਗ, ਸ਼ਰਾਬ, ਲੜਾਈ ਝਗੜਾ, ਜੋ ਵੀ ਹੈ, ਉਹ ਗੋਲ ਜਿਹੇ ਮੂੰਹ 'ਚ ਤਾਂ ਕਿ ਪਤਾ ਲੱਗੇ ਇਹ ਕ੍ਰੋਧ ਦਾ ਰਾਵਣ ਹੈ, ਯਾਨੀ ਇਹ ਕ੍ਰੋਧ ਦਾ ਪੁਤਲਾ ਹੈ, ਇਹ ਤੁਹਾਡੀ ਬੁਰਾਈ ਦਾ ਪੁਤਲਾ ਹੈ। ਔਰ ਕਿਹੜੀ ਬੁਰਾਈ ਦਾ ਪੁਤਲਾ? ਫਿਰ ਉਹਨੂੰ ਲੈ ਕੇ ਐਦਾਂ ਥੱਲੇ ਲਾ ਦਿਓ ਅੱਗ, ਲੈ ਵੀ ਅੱਜ ਇਹ ਰਾਵਣ ਮੇਰਾ, ਯਾਨੀ ਇਹ ਬੁਰਾਈ ਮੇਰੇ ਅੰਦਰੋਂ ਅੱਜ ਗਈ। ਪਰ ਫਿਰ ਯਾਦ ਰੱਖਿਓ, ਜਿਹੜੀ ਗਈ ਮੁੜ ਕੇ ਆਣੀ ਨਹੀਂ ਚਾਹੀਦੀ। ਫਿਰ ਇਹਨੂੰ ਮਜ਼ਾਕ ਨਹੀਂ ਸਮਝ ਲੈਣਾ ਕਿ ਲੈ ਵੀ ਕਾਗਜ਼ ਹੀ ਹੈ, ਸੜ ਗਿਆ, ਦੁਬਾਰਾ ਫੇਰ ਆ ਜਾਵੇ ਤਾਂ ਕਿ ਅਗਲੇ ਸਾਲ ਫੇਰ ਸਾੜ ਦੇਵਾਂਗੇ, ਕਿਉਂਕਿ ਇਦਾਂ ਦਾ ਕਿੰਨੇ ਸਾਲ ਹੋ ਗਏ। ਜ਼ਰਾ ਆਪ ਸੋਚੋ, ਆ ਜਿੰਨੇ ਸਾਲ ਤੋਂ ਰਾਵਣ ਦਾ ਪੁਤਲਾ ਸਾੜਿਆ ਜਾ ਰਿਹਾ ਹੈ, ਅਗਰ ਇਹ ਸਮਾਜ ਕਿਤੇ ਉਨੇ ਸਾਲਾਂ ਤੋਂ ਇੱਕ ਇੱਕ ਵੀ ਬੁਰਾਈ ਆਪਣੀ ਸਾੜਦਾ ਚਲਾ ਜਾਂਦਾ ਤਾਂ ਅੱਜ ਚਾਰੋਂ ਪਾਸੇ ਰਾਮ ਹੀ ਰਾਮ ਹੋਣੇ ਸੀ। ਰਾਵਣ ਕਿਤੇ ਨਜ਼ਰ, ਬੁਰਾਈ ਕਿਤੇ ਨਜ਼ਰ। ਕਿਉਂਕਿ ਜਿਸ ਤਰ੍ਹਾਂ ਹੀ ਦੱਸਿਆ ਕਿ बुरे से बुरे इंसान के अंदर भी कहीं ना कहीं राम छुपा है। ਬੋਲੋ, ਸਮਝਦੇ ਹੋ ਕਿ ਨਹੀਂ? बुरे से बुरे इंसान के अंदर भी कहीं ना कहीं, ਕਹਿ ਦਿਓ, ਰਾਮ ਛੁਪਾ ਹੈ। ਬਸ ਲੋੜ ਹੈ ਉਹ ਰਾਮ ਨੂੰ ਬਾਹਰ ਲਿਆਉਣ ਦੀ। ਔਰ ਉਹ ਰਾਮ ਬਾਹਰ ਕਦੋਂ ਆਏਗਾ? ਉਹ ਭਗਵਾਨ ਬਾਹਰ ਕਦੋਂ ਆਏਗਾ? ਉਹ ਅੱਛਾਈ ਬਾਹਰ ਕਦੋਂ ਆਏਗੀ? ਜਦੋਂ ਅਸੀਂ ਆਪਣੀਆਂ ਬੁਰਾਈਆਂ ਨੂੰ ਛੱਡਦੇ ਚਲੇ ਜਾਵਾਂਗੇ, ਆਪਣੀ ਬੁਰਾਈ ਦਾ ਸੁਧਾਰ ਕਰਦੇ ਚਲੇ ਜਾਵਾਂਗੇ, ਆਪਣੇ ਬੁਰਾਈ ਦਾ ਅੰਤ ਕਰਦੇ ਚਲੇ ਜਾਵਾਂਗੇ। ਜ਼ਰਾ ਸਮਝਣਾ ਸਾਰਿਆਂ ਨੇ। ਇਸ ਕਰਕੇ ਉਹਦੇ ਵਾਸਤੇ ਸਾਨੂੰ ਮਿਹਨਤ ਤਾਂ ਕਰਨੀ, ਬੋਲੋ, ਕਰਨੀ ਪੈਣੀ ਕਿ ਨਹੀਂ? ਉਹਦੇ ਵਾਸਤੇ ਸਾਨੂੰ ਅਭਿਆਸ ਤਾਂ ਕਰਨਾ, ਉਹਦੇ ਵਾਸਤੇ ਸਾਨੂੰ ਕੋਸ਼ਿਸ਼ ਕਰਨੀ। ਜਿੱਦਾਂ ਦੱਸੀਦਾ ਨਾ, कोशिश करने वालों की कभी, ਪਰ ਭਾਈ ਕੋਸ਼ਿਸ਼ ਕਰ ਤਾਂ ਹੀ ਜਿੱਤੇਗਾ। ਤੇ ਜੇ ਕੋਸ਼ਿਸ਼ ਕੀਤੇ ਤੋਂ ਬਿਨਾਂ ਹੀ ਹਾਰ ਮੰਨ ਕੇ ਬਹਿ ਗਿਆ ਕਿ ਕੰਮ ਹੀ ਬੜਾ ਮੁਸ਼ਕਿਲ ਹੈ, ਇਹ ਹੋ ਹੀ ਨਹੀਂ ਸਕਦਾ, ਇਹ ਪੋਸੀਬਲ ਹੀ ਨਹੀਂ ਹੈ, ਮੈਂ ਬੁਰਾ, ਮੈਂ ਰਾਮ ਕਿੱਥੋਂ ਬਣ ਜਾਣਾ ਹੈ, ਉਹ ਮੈਂ ਪਾਪੀ, ਮੈਂ ਭਗਵਾਨ ਦਾ ਰੂਪ ਕਿੱਥੋਂ ਬਣ ਜਾਣਾ ਹੈ, ਜੇ ਪਹਿਲਾਂ ਹੀ ਹਾਰ ਮੰਨ ਲਈ ਤਾਂ ਫਿਰ ਕਦੀ ਵੀ ਅਸੀਂ ਉਸ ਮੁਕਾਮ ਤੱਕ ਪਹੁੰਚ ਪਾਵਾਂਗੇ ਹੀ ਨਹੀਂ। ਕਿਉਂਕਿ ਅਸੀਂ ਕਈ ਵਾਰ ਦੱਸਿਆ ਕਿ ਹਰ ਬੀਜ ਦੇ ਅੰਦਰ ਪ੍ਰਮਾਤਮਾ ਨੇ ਸੰਭਾਵਨਾ ਰੱਖੀ ਹੋਈ ਹੈ ਕਿ ਅਗਰ ਉਹਨੂੰ ਸਹੀ ਜ਼ਮੀਨ ਮਿਲ ਜਾਵੇ ਤਾਂ ਛੋਟੇ ਤੋਂ ਛੋਟਾ ਬੀਜ ਵੀ ਬ੍ਰਿਕਸ਼ ਬਣ ਸਕਦਾ ਹੈ, ਕਿਉਂਕਿ ਕੁਦਰਤ ਨੇ ਸੰਭਾਵਨਾ ਰੱਖੀ ਹੋਈ ਹੈ। ਇਸੇ ਤਰ੍ਹਾਂ ਹਰ ਪੈਦਾ ਹੋਣ ਵਾਲੇ ਬੱਚੇ ਦੇ ਅੰਦਰ ਕੁਦਰਤ ਨੇ ਸੰਭਾਵਨਾ ਰੱਖੀ ਹੋਈ ਹੈ, ਕਿਉਂਕਿ ਸਭ ਦੇ ਅੰਦਰ ਉਹ ਕੁਦਰਤ ਦਾ ਅੰਸ਼ ਮੌਜੂਦ ਹੈ, ਸਭ ਦੇ ਅੰਦਰ ਉਹ ਪ੍ਰਮਾਤਮਾ ਦਾ ਨੂਰ ਮੌਜੂਦ ਹੈ, ਸਭ ਦੇ ਅੰਦਰ ਉਹ ਪ੍ਰਮਾਤਮਾ ਮੌਜੂਦ ਹੈ। ਬਸ ਜ਼ਰੂਰਤ ਹੈ ਉਹਨੂੰ ਸਹੀ ਸੰਗਤ, ਸਹੀ ਸਿੱਖਿਆ, ਸਹੀ ਗਿਆਨ, ਸਹੀ ਦਿਸ਼ਾ ਮਿਲਣ ਦੀ। ਅਗਰ ਇਨਸਾਨ ਨੂੰ ਸਹੀ ਗਿਆਨ, ਸਹੀ ਸੰਗਤ, ਸਹੀ ਦਿਸ਼ਾ ਮਿਲ ਜਾਵੇ ਤਾਂ ਹਰ ਇਨਸਾਨ ਭਗਵਾਨ ਹੋ ਸਕਦਾ ਹੈ। ਕਿਉਂਕਿ ਭਗਵਾਨ, ਜ਼ਰਾ ਸਮਝ ਲੈਣਾ ਸਾਰਿਆਂ ਨੇ, ਸਭ ਦੇ ਅੰਦਰ ਛੁਪਿਆ ਹੋਇਆ ਹੈ। ਇਸ ਲਈ ਅਸੀਂ ਕਹੀਦਾ ਹੈ ਕਿ राम भी तुझ में, रावण तुझ में। कौन कौन है तेरे अंदर? राम भी तुझ में, रावण तुझ में, कृष्ण भी तुझ में, कंस भी तुझ में। जो चाहे तू वो बन सकता, उस ईश्वर का अंश भी तुझ में। ਇਹ ਸਭ ਕੁਝ ਤਾਂ ਤੇਰੇ ਅੰਦਰ ਹੈ। ਜਦੋਂ ਬੱਚਾ ਪੈਦਾ ਹੁੰਦਾ ਹੈ ਤਾਂ ਆਤਮਾ ਹੁੰਦੀ ਹੈ, ਤਾਂ ਹੀ ਜੀਵਨ ਹੈ ਨਾ। ਤਾਂ ਆਤਮਾ ਕਿਹਦਾ ਅੰਸ਼ ਮੰਨਿਆ ਜਾਂਦਾ? ਜਰਾ ਆਪ ਹੀ ਜਵਾਬ ਦੇ ਦਿਓ। ਜੇ ਤੁਹਾਡੇ ਅੰਦਰ ਆਤਮਾ ਹੈ ਤੇ ਇਹਦਾ ਮਤਲਬ ਹੈ ਤੁਹਾਡੇ ਅੰਦਰ ਪ੍ਰਮਾਤਮਾ ਹੈ, ਕਿਉਂਕਿ ਆਤਮਾ ਔਰ ਪ੍ਰਮਾਤਮਾ ਅਲੱਗ ਹੈ ਜਾਂ ਜੁੜੇ ਹੋਏ ਹੈ? ਜਵਾਬ ਦੇ ਦਿਓ ਪਹਿਲਾਂ ਤਾਂ ਸਾਨੂੰ। ਜੇ ਜੁੜੇ ਹੋਏ ਹੈ ਤਾਂ ਜਿੱਦਾਂ ਹੁਣ ਇਹਨੂੰ ਇਦਾਂ ਸਮਝ ਲਓ ਕਿ ਆਹ ਮਾਈਕ ਚੱਲ ਰਿਹਾ ਨਾ, ਤਾਂ ਉਹ ਬਿਜਲੀ ਦੇ ਨਾਲ ਚੱਲ ਰਿਹਾ ਹੈ, ਕਿਉਂਕਿ ਤਾਰ ਕਿਤੇ ਨਾ ਕਿਤੇ ਕਰੰਟ ਹੈ ਇਹਦੇ ਅੰਦਰ, ਤਾਂ ਹੀ ਚੱਲ ਰਿਹਾ ਨਾ। ਜੇ ਹੁਣ ਲਾਈਟ ਚਲੀ ਜਾਵੇ ਤਾਂ ਮਾਈਕ, ਕਹਿ ਦਿਓ, ਹੁਣ ਬਿਜਲੀ ਘਰ ਬੇਸ਼ੱਕ ਇੱਥੋਂ ਜਿੰਨਾ ਮਰਜ਼ੀ ਦੂਰ ਹੈ, ਪਰ ਕਰੰਟ ਇੱਥੇ ਤੱਕ ਆ ਰਿਹਾ, ਤਾਂ ਹੀ ਇਹ ਮਾਈਕ, ਸਮਝਦੇ ਹੋ ਕਿ ਨਹੀਂ? ਹੁਣ ਇਸੇ ਤਰ੍ਹਾਂ ਬੰਦਾ ਇਹ ਨਾ ਦੇਖੇ ਪ੍ਰਮਾਤਮਾ ਕਿੱਥੇ ਹੈ, ਉਹ ਬੇਸ਼ੱਕ ਨਜ਼ਰ ਆਵੇ ਨਾ ਆਵੇ। ਹੁਣ ਇੱਥੇ ਬਿਜਲੀ ਘਰ ਨਜ਼ਰ ਨਹੀਂ ਆ ਰਿਹਾ ਕਿ ਬਿਜਲੀ ਕਿੱਥੋਂ ਆ ਰਹੀ ਹੈ, ਪਰ ਕਰੰਟ ਦਾ ਪਤਾ ਨਾ ਕਿ ਲਾਈਟ ਹੈ ਤਾਂ ਹੀ ਚੱਲ ਰਿਹਾ ਹੈ, ਤਾਂ ਹੀ ਇਹ ਪੱਖੇ ਚੱਲ ਰਹੇ ਹੈ, ਤਾਂ ਹੀ ਇਹ ਸਾਊਂਡ ਚੱਲ ਰਹੀ ਹੈ। ਇਸੇ ਤਰ੍ਹਾਂ ਬੰਦਾ ਕਹੇ ਰੱਬ ਕਿੱਥੇ ਹੈ, ਜੇ ਸਾਡੇ ਅੰਦਰ ਉਹਦੀ ਆਤਮਾ ਕਿੱਥੇ ਹੈ? ਉਹ ਬੇਸ਼ੱਕ ਉਹ ਨਜ਼ਰ ਆਵੇ ਨਾ ਆਵੇ, ਪਰ ਜੇ ਸਾਡੇ ਪ੍ਰਾਣ ਚੱਲ ਰਹੇ ਹੈ, ਸਾਡੀ ਆਵਾਜ਼ ਆ ਰਹੀ ਹੈ, ਬੋਲ ਰਹੇ ਹਾਂ, ਦੇਖ ਰਹੇ ਹਾਂ, ਸੁਣ ਰਹੇ ਹਾਂ, ਸਾਡੀ ਜ਼ਿੰਦਗੀ ਚੱਲ ਰਹੀ ਹੈ, ਸਾਡੇ ਸਵਾਸ ਚੱਲ ਰਹੇ, ਤੇ ਇਹਦਾ ਮਤਲਬ ਉਹ ਪਾਵਰ ਹਾਊਸ ਦਾ ਕਰੰਟ ਸਾਡੇ ਤੱਕ ਆ ਰਿਹਾ ਹੈ, ਉਹਦਾ ਨੂਰ ਸਾਡੇ, ਅਸੀਂ ਉਹਦੇ ਅੰਸ਼ ਹਾਂ। ਔਰ ਅੰਸ਼ ਦਾ ਮਤਲਬ ਕੀ? ਇਹਨੂੰ ਇਦਾਂ ਹੀ ਸਮਝ ਲਓ ਜਿੱਦਾਂ ਇੱਕ ਪੇੜ ਔਰ ਬੀਜ ਉਹਦਾ ਕੀ ਹੈ? ਅੰਸ਼। ਅੰਸ਼ ਦਾ ਮਤਲਬ ਕੀ ਹੈ? ਜਿਹਦੇ ਅੰਦਰ ਉਹ ਸਾਰੇ ਗੁਣ ਛੁਪੇ ਹੋਏ ਹੈ। ਸਮਝਦੇ ਹੋ ਕਿ ਨਹੀਂ? ਉਹ ਸਾਰੇ ਗੁਣ ਛੁਪੇ ਹੋਏ ਹੈ। ਪਰ ਜੇ ਇਦਾਂ ਦੇਖਣ ਦੀ ਕੋਸ਼ਿਸ਼ ਕਰਾਂਗੇ ਨਾ, ਬੀਜ ਨੂੰ ਹੱਥ ਤੇ ਲੈ ਕੇ ਕਿੱਥੇ ਹੈ, ਤਾਂ ਇਦਾਂ ਨਜ਼ਰ ਨਹੀਂ ਆਣਾ।
ਕਿ ਕਿੱਥੇ ਹੈ ਪੇੜ, ਕਿੱਥੇ ਹੈ ਪੱਤੇ, ਕਿੱਥੇ ਹੈ ਫਲ। ਪਰ ਉਹਨੂੰ ਜਦੋਂ ਬੋ ਦੇਵਾਂਗੇ ਸਹੀ ਢੰਗ ਦੇ ਨਾਲ, ਸਹੀ ਤਰੀਕੇ ਨਾਲ, ਜਦੋਂ ਉਹ ਬੀਜ ਨੂੰ ਇਸਤੇਮਾਲ ਕਰਾਂਗੇ ਤਾਂ ਫੇਰ ਹੀ ਉਹਦੇ ਅੰਦਰਲੀਆਂ ਸ਼ਕਤੀਆਂ ਬਾਹਰ। ਇੱਦੇ ਬੰਦੇ ਨੂੰ ਸਾਹਮਣੇ ਖੜਾ, ਕਿੱਥੇ ਹੈ ਰੱਬ ਇਹਦੇ ਅੰਦਰ, ਕਿੱਥੇ ਹੈ ਭਗਵਾਨ ਇਹਦੇ ਅੰਦਰ? ਉਹ ਭਾਈ, ਇਦਾਂ ਨਜ਼ਰ ਨਹੀਂ ਆਣਾ। ਜਦੋਂ ਇਹ ਬੰਦਾ ਸਹੀ ਢੰਗ ਨਾਲ ਜੀਵਨ ਨੂੰ ਚਲਾਏਗਾ ਨਾ, ਸਹੀ ਆਦਤਾਂ ਨੂੰ ਅਪਣਾਏਗਾ, ਸਹੀ ਜਗ੍ਹਾ ਬੈਠੇਗਾ, ਸਹੀ ਤਰੀਕੇ ਨਾਲ ਚੱਲੇਗਾ, ਤਾਂ ਫੇਰ ਹੀ ਇਹਦੇ ਅੰਦਰ ਜੋ ਸ਼ਕਤੀ ਛੁਪੀ ਹੋਈ ਹੈ ਉਹ ਪ੍ਰਗਟ ਹੋਣਾ ਸ਼ੁਰੂ, ਕਹਿ ਦਿਓ, ਹੋਏਗੀ। ਹੁਣ ਇਹ ਇਨਸਾਨ ਤੇ ਹੈ ਕਿ ਉਹ ਕੀ ਚੁਣਾਵ ਕਰਦਾ ਹੈ, ਕਿਉਂਕਿ ਤੁਹਾਡੇ ਅੰਦਰ ਰਾਮ ਵੀ ਹੈ ਔਰ ਤੁਹਾਡੇ ਅੰਦਰ ਹੋਰ ਕੀ ਹੈ? ਰਾਵਣ ਵੀ ਹੈ। ਤੁਹਾਡੇ ਅੰਦਰ ਕ੍ਰਿਸ਼ਨ ਵੀ ਹੈ ਔਰ ਤੁਹਾਡੇ ਅੰਦਰ ਕੰਸ ਵੀ ਹੈ। ਯਾਨੀ ਇਹ ਇਸ਼ਾਰਾ ਹੈ, ਅੱਛਾਈ ਵੀ ਹੈ ਤੁਹਾਡੇ ਅੰਦਰ ਔਰ ਬੁਰਾਈ ਵੀ ਤੁਹਾਡੇ ਅੰਦਰ ਹੈ। ਭਗਵਾਨ ਵੀ ਤੁਹਾਡੇ ਅੰਦਰ ਹੈ ਤੇ ਸ਼ੈਤਾਨ ਵੀ। ਹੁਣ ਇਹ ਤੁਸੀਂ ਚੁਣਾਵ ਕਰਨਾ ਹੈ, ਇਹ ਤੁਸੀਂ ਚੁਣਨਾ ਹੈ ਕਿ ਮੈਂ ਬਣਨਾ ਕੀ ਚਾਹੁੰਦਾ ਹਾਂ। ਇਸ ਲਈ ਜੋ ਚਾਹੇ ਤੂੰ ਉਹ ਬਣ ਸਕਦਾ ਹੈ। ਇੱਥੇ ਗੱਲ ਹੈ ਸਾਡੀ ਚਾਹਤ ਦੀ। ਜਿੱਦਾਂ ਇੱਕ ਬੱਚਾ ਚਾਹੁੰਦਾ ਮੈਂ ਡਾਕਟਰ ਬਣਨਾ ਹੈ, ਅਗਰ ਉਹ ਮਿਹਨਤ ਕਰੇ ਤਾਂ ਡਾਕਟਰ ਬਣ ਜਾਂਦਾ ਹੈ। ਇੱਕ ਬੱਚਾ ਚਾਹੁੰਦਾ ਹੈ ਮੈਂ ਵਕੀਲ ਬਣਨਾ, ਮਿਹਨਤ ਕਰੇ ਵਕੀਲ। ਇੱਕ ਬੱਚਾ ਕਹਿੰਦਾ ਮੈਂ ਡਰਾਈਵਰ ਬਣਨਾ ਹੈ, ਉਹ ਗੱਡੀ ਸਿੱਖਦਾ, ਡਰਾਈਵਰ ਬਣ ਜਾਂਦਾ ਹੈ। ਯਾਨੀ ਇਹ ਚਾਹਤ ਹੈ ਕਿ ਜੋ ਚਾਹੇਗਾ ਉਦਾਂ ਦੀ ਮਿਹਨਤ ਕਰੇਗਾ ਤਾਂ ਬਣ ਵੀ। ਇਸ ਕਰਕੇ ਉਹ ਪਰਮਾਤਮਾ ਦਾ ਅੰਸ਼ ਤੁਹਾਡੇ ਅੰਦਰ ਹੈ, ਪਰ ਪਰਮਾਤਮਾ ਨੇ ਤੁਹਾਡੇ ਤੇ ਛੱਡਿਆ ਹੋਇਆ ਹੈ ਕਿ ਭਾਈ, ਮੇਰੀ ਸ਼ਕਤੀ ਤੇਰੇ ਅੰਦਰ ਹੈ, ਪਰ ਹੁਣ ਚੁਣਾਵ ਤੂੰ ਕਰਨਾ ਹੈ ਕਿ ਤੂੰ ਬਣਨਾ ਕੀ ਚਾਹੁੰਦਾ ਹੈ, ਕਿਉਂਕਿ ਮੇਰੀ ਸ਼ਕਤੀ ਨੇ ਤੈਨੂੰ ਉਹੀ ਰੂਪ ਦਿੰਦੇ। ਕਹਿ ਦਿਓ, ਜਿੱਦਾਂ ਗੱਡੀ ਦਾ ਇੰਜਣ ਹੁੰਦਾ ਨਾ, ਉਹ ਇੰਜਣ ਸ਼ਕਤੀ ਹੈ। ਹੁਣ ਸਟੀਅਰਿੰਗ ਸਾਡੇ ਹੱਥ 'ਚ ਹੈ, ਇੱਛਾ ਸਾਡੀ ਹੈ ਕਿ ਅਸੀਂ ਉਹ ਗੱਡੀ ਨੂੰ ਲੈ ਕੇ ਇਧਰੋਂ, ਇੱਧਰ ਕੀ ਪੈਂਦਾ ਭਲਾ, ਪੰਡੋਗਾ, ਊਨਾ, ਊਨੇ ਵੱਲ ਨੂੰ ਜਾਣਾ ਹੈ ਜਾਂ ਚਿੰਤਪੁਰਨੀ ਵੱਲ ਨੂੰ ਜਾਣਾ ਹੈ। ਇਹ ਸਟੀਅਰਿੰਗ ਸਾਡੇ ਹੱਥ 'ਚ ਹੈ, ਗੱਡੀ ਦੀ ਪਾਵਰ ਨੇ ਆਪਣੇ ਕੰਮ ਕਰਨਾ ਹੈ। ਪਾਵਰ ਯਾਨੀ ਇੰਜਣ। ਹੁਣ ਉਹਨਾਂ ਨੇ ਰੋਕਣਾ ਸਾਨੂੰ, ਓਏ ਤੂੰ ਚਿੰਤਪੁਰਨੀ ਕਿਉਂ ਚੱਲਾ, ਪੰਡੋਗੇ ਜਾ, ਜਾਂ ਤੂੰ ਪੰਡੋਗੇ ਕਿਉਂ ਚੱਲਾ, ਊਨੇ ਕਿਉਂ ਚੱਲਾ, ਇੱਧਰ ਜਾ। ਉਹ ਤਾਂ ਪਾਵਰ ਹੈ। ਪਾਵਰ ਕਹਿੰਦੀ ਮੈਂ ਤੇਰੇ ਨਾਲ ਹਾਂ, ਸਟੀਅਰਿੰਗ ਜਿੱਧਰ ਮਰਜ਼ੀ ਘੁਮਾ ਦੇ। ਜੇ ਤੂੰ ਰਸਤੇ ਵੱਲ ਜਾਏਗਾ ਤਾਂ ਉੱਧਰ ਵੀ ਮੈਂ ਨਾਲ ਹੈ, ਜੇ ਤੂੰ ਪੇੜ 'ਚ ਟੱਕਰ ਮਾਰਨੀ ਹੈ ਉੱਧਰ ਵੀ ਮੈਂ ਨਾਲ ਹਾਂ, ਕਿਉਂਕਿ ਇੰਜਣ ਨੇ ਰੁਕਣਾ ਨਹੀਂ ਹੈ। ਉਹ ਪਾਵਰ ਦਾ ਇਸਤੇਮਾਲ ਤੁਸੀਂ ਕਿੱਦਾਂ ਦਾ ਕਰਨਾ ਹੈ, ਇਹ ਕਿਹਤੇ ਹੈ? ਤੁਹਾਡੇ ਤੇ ਹੈ। ਇਸ ਲਈ ਪ੍ਰਭੂ ਦਾ ਅੰਸ਼ ਸਾਨੂੰ ਤਾਕਤ ਦੇ ਰਿਹਾ ਜ਼ਿੰਦਗੀ ਦੀ, ਸਾਨੂੰ ਜੀਵਨ ਦੇ ਰਿਹਾ ਹੈ, ਪਰ ਇਹ ਜੀਵਨ ਨੂੰ ਅਸੀਂ ਲੈ ਕੇ ਕਿੱਧਰ ਜਾਣਾ ਹੈ? ਈਸ਼ਵਰ ਦੀ ਤਰਫ, ਭਗਵਾਨ ਦੀ ਤਰਫ, ਖੁਸ਼ੀਆਂ ਦੀ ਤਰਫ, ਆਨੰਦ ਦੀ ਤਰਫ, ਅੱਛੀ ਸਿਹਤ ਦੀ ਤਰਫ, ਜਾਂ ਫਿਰ ਬਰਬਾਦੀ ਦੀ ਤਰਫ, ਬੁਰਾਈ ਦੀ ਤਰਫ, ਸ਼ਰਾਬ ਦੀ ਤਰਫ, ਨਸ਼ਿਆਂ ਦੀ ਤਰਫ, ਜੂਏ ਦੀ ਤਰਫ। ਇਹ ਅਸੀਂ ਚੁਣਾਵ ਕਰਨਾ ਹੈ ਕਿ ਮੈਂ ਰਾਵਣ ਬਣਨਾ ਹੈ ਜਾਂ ਮੈਂ ਰਾਮ ਬਣਨਾ ਹੈ, ਮੈਂ ਕ੍ਰਿਸ਼ਨ ਬਣਨਾ ਹੈ ਜਾਂ ਮੈਂ ਕੰਸ ਬਣਨਾ ਹੈ, ਮੈਂ ਬੁਰਾ ਕਰਨਾ ਹੈ ਜਾਂ ਮੈਂ ਅੱਛਾ ਕਰਨਾ ਹੈ, ਮੈਂ ਦੂਜਿਆਂ ਨੂੰ ਖੁਸ਼ੀ ਦੇਣੀ ਹੈ ਜਾਂ ਮੈਂ ਦੂਜਿਆਂ ਨੂੰ ਰੁਆਣਾ ਹੈ, ਮੈਂ ਦੂਜਿਆਂ ਦਾ ਭਲਾ ਕਰਨਾ ਹੈ ਜਾਂ ਮੈਂ ਦੂਜਿਆਂ ਨਾਲ ਬੁਰਾ ਕਰਨਾ ਹੈ, ਮੈਂ ਦੂਜਿਆਂ ਨੂੰ ਹੱਥ ਫੜ ਕੇ ਉਠਾਣਾ ਹੈ ਜਾਂ ਮੈਂ ਦੂਜਿਆਂ ਦੀ ਲੱਤ ਖਿੱਚ ਕੇ ਉਹਨਾਂ ਨੂੰ ਗਿਰਾਣਾ ਹੈ। ਇਹ ਚੁਣਾਵ ਅਸੀਂ ਕਰਨਾ ਹੈ, ਕਿਉਂਕਿ ਜਿੱਦਾਂ ਦੇ ਸਾਡੇ ਕਰਮ ਹੋਣਗੇ, ਕੁਦਰਤ ਨੇ ਫਲ ਤਾਂ ਸਾਨੂੰ। ਇਸ ਲਈ ਅਸੀਂ ਇੱਕ ਗੱਲ ਕਵਾਂਗੇ, ਇਹਨੂੰ ਨੋਟ ਕਰ ਲੈਣਾ। ਪਤਾ ਕਿਹੜੀ ਗੱਲ? ਕਿ कर्मों पर भरोसा करना, ਸਮਝਦੇ ਹੋ ਕਿ ਨਹੀਂ? राशियों पर नहीं। ਆਪਣੀ ਕਰਨੀ ਤੇ ਭਰੋਸਾ ਕਰਨਾ। ਜੇ ਬੰਦਾ ਕਹੇ ਨਾ ਮੇਰੇ ਜੀਵਨ ਖੁਸ਼ੀ ਆਣੀ ਹੈ, ਤਾਂ ਉਹ ਰਾਸ਼ੀਆਂ ਨਾਲ ਨਹੀਂ ਆਣੀ ਕਿ ਮੇਰੀ ਰਾਸ਼ੀ ਕੀ ਹੈ। इसलिए कर्मों पर भरोसा करना, राशियों पर नहीं, क्योंकि राशि राम और रावण की, कृष्ण और कंस की एक थी, मगर ईश्वर ने फल उनको उनकी करनी के द्वारा दिया। ਸਮਝਦੇ ਹੋ ਕਿ ਨਹੀਂ? ਰਾਵਣ ਨੂੰ ਫਲ ਉਹਦੀ ਕਰਨੀ ਦਾ ਮਿਲਿਆ, ਸ਼੍ਰੀ ਕ੍ਰਿਸ਼ਨ ਆਪਣੇ ਰਾਮ ਨੂੰ ਫਲ। ਜੇ ਰਾਮ ਬੁਰਾ ਕਰਦੇ ਤਾਂ ਫਿਰ ਕੀ ਫਲ ਮਿਲਣਾ ਸੀ? ਜੇ ਰਾਵਣ ਅੱਛਾ ਕਰਦਾ ਤਾਂ ਉਹਨੂੰ ਫਿਰ ਕੀ ਫਲ ਮਿਲਣਾ ਸੀ? ਇਸੇ ਤਰ੍ਹਾਂ ਸੋਚੀਏ, ਸਮਝੀਏ ਕਿ ਬੰਦਾ ਆ ਮੇਰੀ ਰਾਸ਼ੀ, ਇਹ ਮੈਨੂੰ ਖੁਸ਼ੀ ਦੇਗੀ, ਆ ਮੇਰੀ ਕਿਸਮਤ, ਮੇਰੇ ਗ੍ਰਹਿ ਮੈਨੂੰ ਖੁਸ਼ੀ ਦੇਣਗੇ। ਬਿਲਕੁਲ ਗਲਤ ਹੈ। ਰਾਸ਼ੀਆਂ ਕਦੀ ਖੁਸ਼ੀਆਂ ਨਹੀਂ ਦਿੰਦੀਆਂ। ਜੇ ਰਾਸ਼ੀ ਨਾਲ ਕਾਮਯਾਬੀ ਮਿਲਦੀ, ਰਾਸ਼ੀ ਨਾਲ ਖੁਸ਼ੀ ਮਿਲਦੀ, ਕਈ ਰਾਸ਼ੀਆਂ ਦੇ ਭਰੋਸੇ ਤੇ ਨਾ ਸਵੇਰੇ ਉੱਠ ਕੇ ਅਖਬਾਰ ਪੜ੍ਹ ਕੇ ਪਹਿਲਾਂ ਮੇਰੀ ਰਾਸ਼ੀ 'ਚ ਕੀ ਲਿਖਿਆ ਉਹ ਦੇਖਾਂ ਮੈਂ। ਹੁਣ ਇੱਕ ਅਖਬਾਰ ਹੈ ਤਾਂ ਪੜ੍ਹਨ ਵਾਲੇ ਕਿੰਨੇ? ਕਰੋੜਾਂ ਹੀ। ਤਾਂ ਹੁਣ ਕਰੋੜਾਂ ਬੰਦਿਆਂ ਦੀ ਰਾਸ਼ੀ ਇੱਕੋ ਹੀ ਕਹਿੰਦੀ ਪਈ ਹੈ। ਸਮਝਦੇ ਹੋ ਕਿ ਨਹੀਂ? ਇੱਕ ਬੰਦਾ ਖੇਤ ਨੂੰ ਤੁਰਿਆ ਹੈ ਤਾਂ ਉਹਦੀ ਰਾਸ਼ੀ ਵੀ ਉਹੀ ਕਹਿ ਰਹੀ ਹੈ, ਤੇ ਇੱਕ ਬੰਦਾ ਦੁਕਾਨ ਨੂੰ ਤੁਰਿਆ ਤਾਂ ਉਹਦੇ ਵੱਲ ਵੀ ਉਹੀ ਹੋ ਰਿਹਾ ਹੈ। ਉਹ ਨਹੀਂ, ਇਹ ਧੋਖਾ ਦਿੱਤਾ ਜਾ ਰਿਹਾ ਸਾਨੂੰ। ਸਾਨੂੰ ਆਪਣੇ ਵਿਸ਼ਵਾਸ ਤੋਂ, ਆਪਣੇ ਰੱਬ ਤੋਂ ਦੂਰ ਕੀਤਾ ਜਾ ਰਿਹਾ ਹੈ। ਸਾਨੂੰ ਭਰਮਾਂ 'ਚ ਪਾਇਆ ਜਾ ਰਿਹਾ ਗ੍ਰਹਿਾਂ ਦੀ ਗੱਲ ਕਰਕੇ, ਕਿਉਂਕਿ ਰਾਸ਼ੀ ਨਾਲ ਕੁਝ ਨਹੀਂ ਹੁੰਦਾ, ਜੋ ਹੁੰਦਾ ਸਾਡੀ ਆਪਣੀ ਕਰਨੀ ਨਾਲ ਹੁੰਦਾ ਹੈ। ਇਸ ਲਈ ਫਿਰ ਕਹਾਂਗੇ, करनी पर विश्वास करना, राशियों पर नहीं, क्योंकि राम और रावण की, कृष्ण और कंस की राशि एक थी, लेकिन ईश्वर ने फल उनको उनकी करनी का दिया ਕਿ ਜਿੱਦਾਂ ਦਾ ਜਿਸਨੇ ਕਰਮ ਕੀਤਾ, ਉਦਾਂ ਦਾ ਉਹਨੂੰ ਫਲ ਮਿਲਦਾ ਚਲਾ ਗਿਆ। ਸ਼੍ਰੀ ਕ੍ਰਿਸ਼ਨ ਬਚਪਨ ਚ ਗਵਾਲਿਆਂ ਦੇ ਕੋਲ ਰਹੇ, ਗਊਆਂ ਚਾਰੀਆਂ, ਪਰ ਕਰਨੀ ਦੇਖੋ ਕਿੰਨੀ ਅੱਛੀ ਸੀ ਕਿ ਦਵਾਰਕਾਧੀਸ਼ ਹੋ ਗਏ। ਤਾਂ ਉਧਰ ਕੰਸ ਰਾਜਪੁੱਤਰ ਸੀ, ਪਰ ਅੰਤ ਵਿੱਚ ਸਭ ਕੁਝ ਗਵਾ ਕੇ ਖਤਮ ਹੋ ਗਿਆ। ਕੋਈ ਜ਼ੀਰੋ ਤੋਂ ਹੀਰੋ ਹੋ ਜਾਂਦਾ ਆਪਣੀ ਕਰਨੀ ਨਾਲ, ਤਾਂ ਕੋਈ ਪਹਿਲਾਂ ਕਿੱਥੇ ਬੈਠਾ ਹੁੰਦਾ ਹੈ, ਉਹ ਤਖਤ ਤਾਜ ਵੀ, ਮਹਿਲ ਵੀ ਗਵਾ ਦਿੰਦਾ ਹੈ ਆਪਣੀ ਕਰਨੀ ਦੇ ਨਾਲ। ਹੁਣ ਇਹ ਤੁਹਾਡੀ ਕਰਨੀ ਹੈ। ਅਗਰ ਤੁਸੀਂ ਆਪਣੇ ਮਾਲਿਕ ਤੇ ਵਿਸ਼ਵਾਸ ਰੱਖਦੇ ਹੋ, ਕਰਨੀ ਅੱਛੀ ਕਰਦੇ ਹੋ, ਤਾਂ ਅੱਜ ਬੇਸ਼ੱਕ ਤੁਹਾਡੇ ਕੋਲ ਕੁਝ ਵੀ ਨਹੀਂ ਹੈ, ਪਰ ਅਗਰ ਅੱਛੇ ਕਰਮ ਕਰਨੇ ਤੁਸੀਂ ਜਾਰੀ ਰੱਖਦੇ ਹੋ, ਮਿਹਨਤ ਕਰਦੇ ਹੋ ਔਰ ਆਪਣੇ ਮਾਲਿਕ ਤੇ ਵਿਸ਼ਵਾਸ ਕਰਦੇ ਹੋ, ਤਾਂ ਤੁਸੀਂ ਅੱਜ ਜੇ ਫਰਸ਼ ਤੇ ਬੈਠੇ ਹੋ ਤਾਂ ਤੁਹਾਡੀ ਇਹ ਕਰਨੀ ਔਰ ਰੱਬ ਦਾ ਵਿਸ਼ਵਾਸ ਤੁਹਾਨੂੰ ਅਰਸ਼ ਤੇ ਲੈ ਜਾਏਗਾ।
ਬਸ ਯਕੀਨ ਹੋਣਾ ਚਾਹੀਦਾ, ਵਿਸ਼ਵਾਸ ਹੋਣਾ ਚਾਹੀਦਾ ਹੈ, ਕਰਮ ਸਾਡੇ ਅੱਛੇ ਹੋਣੇ ਚਾਹੀਦੇ ਹੈ। ਪਰ ਅੱਜ ਬੰਦਾ ਕਰਮ ਅੱਛੇ ਕਰਨ ਤੇ ਜ਼ੋਰ ਨਹੀਂ ਦਿੰਦਾ। ਬਸ ਅੱਜ ਦੇਖ ਲਓ ਮੇਰੇ ਗ੍ਰਹਿ ਕੀ ਕਹਿੰਦੇ ਆ, ਆ ਮੇਰੀ ਰਾਸ਼ੀ ਕੀ ਕਹਿੰਦੀ ਹੈ, ਆ ਫਲਾਨਾ ਕੀ ਕਹਿ ਰਿਹਾ ਹੈ, ਉਹ ਕੀ ਕਹਿ ਰਿਹਾ ਹੈ। ਅਸੀਂ ਕਈ ਵਾਰ ਕਹੀਦਾ ਗ੍ਰਹਿ ਚੱਕਰਾਂ 'ਚ ਨਾ ਪਾਓ। ਉਹ ਜੇ ਚੱਕਰ 'ਚ ਪੈਣਾ ਤਾਂ ਗ੍ਰਹਿਾਂ ਨੂੰ ਛੱਡੋ, ਤਾਂ ਗ੍ਰਹਿ ਬਣਾਉਣ ਵਾਲਾ ਜੋ ਮਾਲਿਕ ਹੈ ਨਾ ਪਰਮਾਤਮਾ, ਸਿੱਧਾ ਉਹਦੇ ਨਾਲ ਯਾਰੀ ਲਾ ਲਓ। ਕਿਉਂਕਿ ਜਿਹੜਾ ਉਹਦਾ ਹੋ ਗਿਆ, ਫਿਰ ਉਹਨੂੰ ਕਿਸੇ ਚੀਜ਼ ਦੀ ਫਿਕਰ ਕਰਨ ਦੀ ਜ਼ਰੂਰਤ ਤਾਂ, ਬੋਲੋ। ਅਸੀਂ ਇਦਾਂ ਦੇ ਹਜ਼ਾਰਾਂ ਜੀਵ ਤੁਹਾਡੇ ਸਾਹਮਣੇ ਖੜੇ ਕਰ ਸਕਦੇ ਹਾਂ, ਜਿਨ੍ਹਾਂ ਨੂੰ ਕਈਆਂ ਨੇ ਕਿਹਾ ਸੀ, ਉਹ ਆਹ ਕੰਮ ਨਾ ਕਰਿਓ, ਤੁਹਾਡਾ ਇਦਾਂ ਹੋ ਜਾਊਗਾ, ਆਹ ਕੰਮ ਨਾ ਕਰਿਓ, ਤੁਹਾਡਾ ਉਦਾਂ ਦਾ ਹੋ ਜਾਏਗਾ। ਅਗਰ ਆਹ ਸ਼ਾਦੀ ਕਰ ਦਿੱਤੀ, ਜਾਂ ਤਾਂ ਕੁੜੀ ਨੇ ਸਾਲ 'ਚ ਮਰ ਜਾਣਾ ਹੈ ਜਾਂ ਮੁੰਡੇ ਨੇ ਮਰ ਜਾਣਾ ਹੈ, ਤਾਂ ਜੇ ਇਹ ਨਾ ਹੋਏ ਤਾਂ ਬੱਚਾ ਹੀ ਕਦੀ ਨਹੀਂ ਹੋਣਾ। ਪਰ ਅੱਜ ਦੋ ਦੋ ਬੇਟੇ ਉਹਨਾਂ ਦੇ ਆਪਣੇ ਜੀਵਨ 'ਚ ਆਨੰਦ ਲੈ ਰਹੇ ਆ ਉਹ। ਸੋ ਦੱਸਣਾ ਕੀ ਚਾਹੁੰਦੇ, ਇੱਕੋ ਹੀ ਗੱਲ ਕਹੀਦੀ ਹੈ, ਉਹ ਇਹ ਨਾ ਸੁਣੋ ਕੀ ਕਹਿੰਦੇ ਆ, ਆਹ ਕੁੰਡਲੀਆਂ ਕੁੰਡਲੀਆਂ ਚੱਕਰ 'ਚ ਨਹੀਂ ਪੈਣ ਦੀ ਲੋੜ। ਜਿਹਨੇ ਸਾਨੂੰ ਜ਼ਿੰਦਗੀ ਦਿੱਤੀ ਹੈ, ਉਹ ਜਿਹੜਾ ਸਾਨੂੰ ਜੀਵਨ ਦੇਣ ਵਾਲਾ ਹੈ, ਇਹਦੀ ਸੰਭਾਲ ਵੀ, ਬੋਲੋ, ਕਰੇਗਾ ਕਿ ਨਹੀਂ? ਕਿਉਂਕਿ ਜਿਹੜਾ ਬਣਾ ਸਕਦਾ ਹੈ ਨਾ, ਉਹ ਵਿਗੜੇ ਨੂੰ ਠੀਕ ਵੀ।